ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਬਾਡਰ ਵਾਲੇ ਸੂਟ ਦੇ ਬਾਡਰ ਬਰਾਬਰ ਕਿਸ ਤਰ੍ਹਾਂ ਆਪਾਂ ਰੱਖ ਸਕਦੇ ਨੀਚੇ ਤੋਂ। ਪਹਿਲੀ ਗੱਲ ਤਾਂ ਆਪਾਂ ਜਦੋਂ ਕਟਾਈ ਕਰਨੀ ਆ ਤੇ ਆਪਾਂ ਫਰੰਟ ਇਸ ਦਾ ਅੱਧਾ ਇੰਚ ਵੱਧ ਰੱਖਣਾ, ਕਿਉਂਕਿ ਆਪਣੀ ਫਰੰਟ ਜਿਹੜੀ ਪਲੋਈ ਪਊਗੀ ਫਰੰਟ ਵਾਲੀ, ਉਹ ਆਪਣੀ ਪਲੋਈ ਪੈ ਕੇ ਆਪਣਾ ਇਹ ਘਟੂਗਾ ਤੇ ਬਾਰਡਰ ਆਪਣਾ ਉੱਚਾ ਨੀਵਾਂ ਹੋ ਜਾਂਦਾ। ਫਿਰ ਆਪਣਾ ਆਹ ਚੀਜ਼ ਜਿਹੜੀ ਬੈਕ ਸਾਈਡ ਆ, ਇਹ ਨੀਵੀਂ ਹੋ ਜਾਂਦੀ ਹੈ, ਫਰੰਟ ਸਾਈਡ ਆਪਣੀ ਉੱਚੀ ਹੋ ਜਾਂਦੀ ਪਲੇਟ ਪਾਉਣ ਨਾਲ। ਤੇ ਇਹ ਜ਼ਰੂਰ ਧਿਆਨ ਰੱਖਣਾ ਆਪਾਂ ਵੀ ਇੱਕ ਅੱਧਾ ਇੰਚ, ਅੱਧਾ ਜਾਂ ਪੌਣਾ ਇੰਚ ਆਪਾਂ ਵੱਧ ਹੀ ਰੱਖਣਾ ਕਟਾਈ ਵਿੱਚ ਹੀ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਸਿਲਾਈ ਕਰਦੇ ਹਾਂ, ਜੇ ਸਿਲਾਈ ਕਰਨ ਲੱਗੇ ਵੀ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਦੋਨੇ ਪਾਸੇ ਨੀਚੇ ਤੋਂ ਆਪਾਂ ਇਸ ਤਰ੍ਹਾਂ ਫੜਨੇ ਆ। ਜਦੋਂ ਆਪਣਾ ਫਿਟਿੰਗ ਵਾਲਾ ਨਿਸ਼ਾਨ ਲਾਉਣਾ, ਜਦੋਂ ਫਿਟਿੰਗ ਵਾਲਾ ਲਾਉਣਾ, ਇਸ ਤਰ੍ਹਾਂ ਫੜ ਕੇ ਆਪਾਂ ਆਹ ਦੇਖੋ, ਇਸ ਤਰ੍ਹਾਂ ਫੜ ਲਿਆ, ਆਪਣੇ ਬਰਾਬਰ ਆ ਰਹੇ ਆ। ਇਸ ਤਰ੍ਹਾਂ ਆਪਣੇ ਨਿਸ਼ਾਨ ਬਰਾਬਰ ਕਰ ਲੈਣੇ ਆ ਬਾਰਡਰ ਇੱਥੋਂ। ਫਿਰ ਆਪਾਂ ਆਹ ਚੀਜ਼ ਰੱਖ ਕੇ ਇਸ ਤਰ੍ਹਾਂ ਸੈੱਟ ਕਰਕੇ ਕੱਪੜਾ ਰੱਖਣਾ ਤੇ ਇਸ ਤਰ੍ਹਾਂ ਆਪਾਂ ਰੱਖਿਆ। ਇਹ ਕੱਪੜਾ ਪਹਿਲਾਂ ਹੀ ਸੈੱਟ ਕਰਕੇ ਮੈਂ ਰੱਖਿਆ ਸੀ। ਤੇ ਇਸੇ ਤਰ੍ਹਾਂ ਉੱਪਰਲੇ ਪਾਸੇ ਆਪਾਂ ਇੰਨਾ ਆਪਾਂ ਕੱਪੜਾ ਇਹਦਾ ਬਚ ਗਿਆ ਸੀ ਬਾਰਡਰ ਬਰਾਬਰ ਕਰੇ ਤੋਂ, ਕਿਉਂਕਿ ਆ ਪਲੇਟ ਪੈਂਦਾ, ਇਹਦੇ ਨਾਲ ਫਰਕ ਪੈ ਜਾਂਦਾ ਕੁਛ। ਤੇ ਇਦਾਂ ਆਪਣਾ ਆਹ ਚੀਜ਼ ਇੱਥੇ ਆਈ ਹੈ। ਇਹ ਆਪਾਂ ਹੁਣ ਕੀ ਕਰਨਾ, ਇੱਥੋਂ ਰੱਖ ਕੇ ਆਪਾਂ ਇਹਦੀ ਕਟਾਈ ਕਰਕੇ ਇਹਦੇ ਨਾਲ ਹੀ ਥੋੜਾ ਥੋੜਾ ਲਾ ਦਾਂਗੇ, ਜ਼ਿਆਦਾ ਨਹੀਂ। ਇੱਥੋਂ ਹੀ ਰੱਖ ਕੇ ਥੋੜਾ ਥੋੜਾ ਲਾਉਂਦੇ ਹੋਏ ਇਹਦੇ ਨਾਲ ਆਪਾਂ ਮਿਲਾ ਦੇਣਾ ਤੇ ਆਹ ਚੀਜ਼ ਵੀ ਬਾਹਰ ਫਾਲਤੂ ਕੱਪੜਾ ਆ ਵੀ ਕੱਟ ਦੇਣਾ ਤੇ ਇਸ ਤਰ੍ਹਾਂ ਇਹਦੀ ਸਿਲਾਈ ਲਗਾਉਣੀ ਹੈ। ਤੇ ਜਦੋਂ ਆਪਾਂ ਅੱਧੀ ਸੀਨ ਲਗਾ ਲਈ, ਫਿਟਿੰਗ ਤੱਕ ਲਗਾ ਕੇ, ਪਹਿਲਾਂ ਆਪਾਂ ਮਿਣਿਆ ਹੋਇਆ ਸੀ, ਫਿਰ ਵੀ ਆਪਾਂ ਅੱਧੀ ਸਿਲਾਈ ਲਗਾ ਕੇ ਉਸ ਤੋਂ ਬਾਅਦ ਫਿਰ ਆਪਾਂ ਇੱਕ ਵਾਰ ਚੈੱਕ ਕਰਾਂਗੇ ਕਿ ਆਪਣੇ ਬਾਰਡਰ ਸਹੀ ਆ ਰਹੇ ਆ। ਤੇ ਫਿਰ ਆਪਾਂ ਇਹਨੂੰ ਜੇ ਕੋਈ ਥੋੜਾ ਬਹੁਤ ਫਰਕ ਹੈ, ਜਿਹੜਾ ਕੱਪੜਾ ਜੇ ਮਤਲਬ ਘਟ ਰਿਹਾ, ਉਸ ਨੂੰ ਥੋੜਾ ਜਿਹਾ ਆਪਾਂ ਖਿੱਚ ਕੇ ਸੈੱਟ ਕਰ ਲਾਂਗੇ। ਆਹ ਚੀਜ਼ ਨੂੰ ਆਪਾਂ ਇਸੇ ਤਰ੍ਹਾਂ ਇੰਨਾ ਕੁ ਆਪਾਂ ਫੋਲਡ ਕਰਨਾ, ਜਿਵੇਂ ਇਹਦੇ ਬਰਾਬਰ ਰੱਖਾਂਗੇ ਤੇ ਇਸ ਤਰ੍ਹਾਂ ਆਪਾਂ ਦੇਖੋ ਖਿੱਚ ਲਿਆ, ਖਿੱਚ ਕੇ ਆਪਾਂ ਇਸ ਤਰ੍ਹਾਂ ਰੱਖਿਆ। ਹੁਣ ਆਪਾਂ ਜਿੱਥੇ ਆਪਾਂ ਚਾਕ ਤਿੱਕਰ ਆਪਾਂ ਨਿਸ਼ਾਨ ਲਾਵਾਂਗੇ, ਇਹਦੇ ਤਿੱਕਰ ਆਪਾਂ ਇਸ ਤਰ੍ਹਾਂ ਫੜ ਕੇ ਨਿਸ਼ਾਨ ਲਾ ਦਾਂਗੇ। ਜੇਕਰ ਉੱਪਰਲਾ ਆਪਣਾ ਕੱਪੜਾ ਥੋੜਾ ਜਿਹਾ, ਇੱਕ ਮਿੰਟ, ਇਹ ਤਿਲਕਣਾ ਕੱਪੜਾ ਬਹੁਤ ਹੈ। ਇਹ ਚੀਜ਼ ਨਾ ਜੇ ਆਪਣੀ ਆਹ ਚੀਜ਼ ਵੱਧ ਹੈ, ਮਤਲਬ ਘਟਦੀ ਹੋਵੇ, ਥੋੜਾ ਜਿਹਾ ਆਪਾਂ ਇਸ ਤਰ੍ਹਾਂ ਮਾੜਾ ਜਿਹਾ ਖਿੱਚ ਕੇ ਵੀ ਬਰਾਬਰ ਕਰ ਸਕਦੇ ਹਾਂ। ਜ਼ਿਆਦਾ ਖਿੱਚਾਂਗੇ ਤਾਂ ਵਲ ਬਣਨਗੇ, ਥੋੜਾ ਜਿਹਾ ਆਪਾਂ ਮਤਲਬ ਐਡਜਸਟ ਕਰ ਸਕਦੇ ਹਾਂ ਵਿੱਚ। ਤੇ ਇਦਾਂ ਆਪਾਂ ਮਤਲਬ ਫਿਟਿੰਗ ਦੇ ਨਿਸ਼ਾਨ ਲਾ ਕੇ ਬਾਰਡਰ ਬਰਾਬਰ ਕਰ ਸਕਦੇ ਹਾਂ। ਤੇ ਇੱਕ ਹੋਰ ਤੁਹਾਨੂੰ ਦੱਸ ਰਹੇ ਆ ਵੀ ਜਿਹੜੇ ਜਿੱਦਾਂ ਵੀ ਆਪਾਂ ਜੇ ਕੋਈ ਜ਼ਿਆਦਾ ਮਤਲਬ ਨਹੀਂ ਸੈਟਿੰਗ ਆਉਂਦੀ, ਤਿਲਕਣਾ ਕੱਪੜਾ, ਜਿਵੇਂ ਆਹ ਵੀ ਬਹੁਤ ਜ਼ਿਆਦਾ ਕਰੇਬ ਦਾ ਸੂਟ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਰ ਸਕਦੇ ਹੁੰਦੇ ਆ। ਜਿਹਨੂੰ ਅਣਜਾਣ ਹੈ, ਜਿਹਤੋਂ ਨਹੀਂ ਸੈੱਟ ਆਉਂਦਾ, ਦੋਨੇ ਬਾਰਡਰ ਬਰਾਬਰ ਕਰਕੇ ਇੱਥੋਂ ਆਪਾਂ ਕੱਚੀ ਸਿਲਾਈ ਆਪਾਂ ਹਿੱਪ ਦੀ ਸਿਲਾਈ ਤਿੱਕਰ ਲਗਾ ਲੈਣੀ ਹੈ, ਇੱਥੋਂ ਤਿੱਕਰ।
ਮਤਲਬ ਕੱਚੀ ਸਿਲਾਈ ਲਗਾ ਲਾਂਗੇ ਇੱਥੋਂ ਤੀਕਰ। ਫਿਰ ਆਪਾਂ ਉੱਪਰ ਜਿਹੜੇ ਆ ਦੋਨੇ ਸਾਈਡਾਂ ਇੱਕੋ ਜਿਹਾ ਆ ਕੇ ਜਿੰਨਾ ਕੱਪੜਾ ਫਾਲਤੂ ਬਚ ਗਿਆ ਉਹ ਉੱਪਰ ਕੱਢ ਦਿਆਂਗੇ ਤੇ ਇੱਥੋਂ ਤੀਕਰ ਸਿਲਾਈ ਜਮਾਂ ਸਹੀ ਆ ਜੂਗੀ, ਦੁਬਾਰਾ ਮਿਣਨ ਦੀ ਲੋੜ ਨਹੀਂ ਪੈਣੀ। ਆਹ ਦੋਨੇ ਬਾਰਡਰ ਆਪਣੇ ਬਰਾਬਰ ਰੱਖ ਕੇ ਇਸ ਤਰ੍ਹਾਂ ਹੀ ਕੱਚੀ ਸਿਲਾਈ ਲਗਾ ਲੈਣੀ ਹੈ, ਬਰਾਬਰ ਬਰਾਬਰ ਰੱਖ ਕੇ ਇਹਨਾਂ ਤੇ ਵੱਡੇ ਬਖੇ ਨਾਲ ਆਪਾਂ ਬਖਾ ਮਾਰ ਲਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੀ ਉੱਪਰਲੀ ਸਿਲਾਈ ਲਾਵਾਂਗੇ ਤੇ ਕੋਈ ਵੀ ਆਪਣਾ ਮਤਲਬ ਗਲਤ ਨਹੀਂ ਹੁੰਦਾ, ਫਿਰ ਆਪਣਾ ਇਹ ਦੁਬਾਰਾ ਉਧੇੜ ਪਧੇੜ ਕੋਈ ਨਹੀਂ ਕਰਨੀ ਪੈਂਦੀ। ਹਾਂਜੀ, ਦੇਖੋ, ਇਸ ਤਰੀਕੇ ਨਾਲ ਵੀ ਆਪਾਂ ਇਸ ਤੇ ਬਾਰਡਰ ਤੇ ਸੀਨ ਲਾ ਕੇ, ਇੱਕ ਤਰੀਕਾ ਇਹ ਹੈ ਕਿ ਇਸ ਤਰ੍ਹਾਂ ਆਪਾਂ ਬਰਾਬਰ ਕਰ ਲਿਆ, ਇੱਥੋਂ ਬਰਾਬਰ ਕਰਕੇ ਇਸ ਤਰ੍ਹਾਂ ਫੜ ਲਿਆ। ਇਹ ਨੀਚੇ ਤੋਂ ਆਪਾਂ ਇਸ ਤਰ੍ਹਾਂ ਵੱਡੇ ਬਖੇ ਨਾਲ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ, ਇਸ ਤਰ੍ਹਾਂ ਲਾ ਕੇ ਇਹ ਆਪਾਂ ਚਾਕਾਂ ਤੀਕਰ, ਥੋੜ੍ਹੀ ਉੱਪਰ ਤੀਕਰ ਇਸ ਤਰ੍ਹਾਂ ਨਿਸ਼ਾਨ ਲਾ ਕੇ, ਸੌਰੀ, ਵੱਡੇ ਬਖੇ ਨਾਲ ਇਸ ਤਰ੍ਹਾਂ ਹੀ ਆਪਾਂ ਸਿਲਾਈ ਲਾ ਲਾਂਗੇ। ਬਸ ਇੰਨੀ ਆਪਾਂ ਲਗਾ ਲਈ, ਜਦੋਂ ਮਤਲਬ ਬਰਾਬਰ ਆ ਜਾਏ। ਫਿਰ ਉਸ ਤੋਂ ਬਾਅਦ ਆਪਾਂ ਇਹਦੀ ਉੱਪਰਲੀ ਸਿਲਾਈ ਲਾਵਾਂਗੇ ਤੇ ਕੋਈ ਵੀ ਆਪਣਾ ਮਤਲਬ ਗਲਤ ਨਹੀਂ ਹੁੰਦਾ, ਫਿਰ ਆਪਣਾ ਇਹ ਦੁਬਾਰਾ ਉਧੇੜ ਪਧੇੜ ਕੋਈ ਨਹੀਂ ਕਰਨੀ ਪੈਂਦੀ ਦਾ ਬਾਰਡਰ। ਇਹ ਪ੍ਰੋਬਲਮ ਬਹੁਤ ਭੈਣਾਂ ਨੂੰ ਆਉਂਦੀ ਹੈ ਵੀ ਉੱਚਾ ਨੀਵਾਂ ਬਾਰਡਰ ਬਣ ਜਾਂਦਾ, ਫਿਰ ਕੀ ਵੀ ਕਿੱਦਾਂ ਕਰੀਏ। ਤੇ ਇਹ ਇਸ ਤਰ੍ਹਾਂ ਇਹਦਾ ਹੱਲ ਹੈ। ਕੁਛ ਤਾਂ ਆਪਾਂ ਜਦੋਂ ਕਟਾਈ ਕਰਨੀ ਹੈ ਉਦੋਂ ਹੀ ਵੱਧ ਰੱਖਣਾ ਹੈ, ਜ਼ਰੂਰੀ ਹੈ। ਇਹ ਬਾਰਡਰ ਵਾਲੇ ਸੂਟ ਦਾ ਤੁਹਾਨੂੰ ਮੈਂ ਸਾਰਾ ਹੁਣ ਦੱਸਤਾ, ਦੋ ਤਿੰਨ ਤਰੀਕਿਆਂ ਨਾਲ ਦੱਸ ਦਿੱਤਾ ਹੈ ਜੀ। ਤੇ ਜੇ ਤੁਹਾਨੂੰ ਇਹ ਵਧੀਆ ਲੱਗਿਆ, ਜਿਹੜਾ ਵੀ ਤਰੀਕਾ ਤੁਹਾਨੂੰ ਆਸਾਨ ਲੱਗਦਾ, ਸੌਖਾ ਲੱਗਦਾ, ਉਸ ਤਰ੍ਹਾਂ ਤੁਸੀਂ ਇਹ ਬਾਰਡਰ ਬਰਾਬਰ ਕਰਕੇ ਸਿਲਾਈ ਲਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਜੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਮੈਨੂੰ ਉਹ ਵੀ ਜ਼ਰੂਰ ਦੱਸਣਾ ਤੇ ਮੈਂ ਉਹ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਪਾਉਂਗੀ। ਧੰਨਵਾਦ।